ਵਾਲੀ ਆਜੋ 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 ਆਜੋ, ਚੜੋ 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 ਚੜੋ, ਉਹ ਚੜ ਜਾਓ। ਕਿਵੇਂ ਆੜੀ?
ਵਧੀਆ।
ਘੈਂਟ ਆ? ਕਿੱਥੋਂ ਆ?
ਜਾਖਲ।
ਜਾਖਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ and good morning to all of you guys. ਤੇ ਆਪਾਂ ਹੁਣ ਨੈਕਸਟ ਡੇ, ਹੁਣ ਆਪਾਂ ਹੋ ਗਏ ਤਿਆਰ ਤੇ ਹੁਣ ਚੱਲੇ ਆਪਾਂ ਘਰਾਂ ਨੂੰ ਵਾਪਸ। ਤੇ ਦਰਸ਼ਨ ਬਹੁਤ ਵਧੀਆ ਹੋ ਗਏ ਸੀ ਦਰਸ਼ਨ ਵੇਲੇ, ਤੇ ਕੁਛ ਕੁ ਮੈਂ ਬਲੌਗ ਮੈਂ ਮਤਲਬ ਵਿੱਚ ਪਾਰਟ ਐਡ ਨਹੀਂ ਕਰ ਸਕਿਆ ਕਿਉਂਕਿ ਯਾਰ ਥਕਾਨ ਬਹੁਤ ਹੋ ਗਈ ਸੀ, ਥੱਕ ਗਿਆ ਸੀ ਯਾਰ, ਫਿਰ ਬਣੀ ਨਹੀਂ ਗਈ। ਤੇ ਇੱਕ ਬੈਟਰੀ ਲੋ ਸੀਗੀ, ਹੁਣ ਮਸਾਂ ਥੋੜ੍ਹਾ ਬਹੁਤ ਚਾਰਜ ਕੀਤਾ ਕਿਤੋਂ ਮਤਲਬ ਕੰਮ। ਤੇ ਬਾਕੀ ਹੁਣ ਮਿਲਦੇ ਆਪਾਂ ਅੱਗੇ, ਚੱਲੇ ਆ ਹੁਣ ਆਪਾਂ ਵਾਪਸ, 9 ਵਜੇ TRAIN ਹੈਗੀ। ਤੇ ਚਲੋ ਗਾਇਸ, ਮਿਲਦੇ ਆ ਅੱਗੇ। ਤੇ ਗਾਇਸ ਹੁਣ ਆਪਾਂ ਤੁਰ ਪਏ ਹੈਗੇ ਇੱਥੋਂ ਦਰਬਾਰ ਸਾਹਿਬ ਤੋਂ, ਤੇ ਮਾਰਨਿੰਗ ਟਾਈਮ ਆ, ਸੰਗਤ ਆਈ ਜਾਂਦੀ ਆ, ਸੰਗਤ ਜਾਈ ਜਾਂਦੀ ਆ। ਤੇ ਦੇਖੋ, ਕਰੋ ਦਰਸ਼ਨ। ਲਓ ਜੀ, ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੇ, ਬਲੌਗ ਚੜ੍ਹ ਜਾਣ ਮੇਰੇ, ਚੜ੍ਹਾਈ ਹੋ ਜਾਏ ਚੜ੍ਹਾਈ ਬਲੌਗਾਂ ਦੀ। ਉਹ ਦੇਖੋ ਪੁਰਾਣੀ ਮਾਰਕੀਟ ਆ, ਪੁਰਾਣੀਆਂ ਦੁਕਾਨਾਂ ਹੀ ਆ, ਪੁਰਾਣੀਆਂ ਪੁਰਾਣੀਆਂ ਆਈਆਂ। ਆਹ ਸਰਾਂ ਆ ਗਈ ਇੱਧਰ। ਤੇ ਇੱਥੇ ਬਸ ਇੱਥੇ ਦੁਕਾਨਾਂ ਦੀ ਲੁੱਟ ਆ। ਇੰਨਾ ਮਹਿੰਗਾ ਸਮਾਨ ਕੁਛ ਖਰੀਦਣ ਨੂੰ ਜੀਅ ਨਹੀਂ ਕਰਦਾ ਹੁੰਦਾ। ਮੁਸਕ ਮਾਰਦੀ ਸੀ ਇੱਥੇ ਇੰਨੀ ਗੰਦੀ। ਲੋ ਜੀ, ਆਹ ਦੁਕਾਨਾਂ, ਮਾਰਕੀਟ, ਜਿਹੜੀ ਮੇਨ ਮਾਰਕੀਟ ਆ ਉਹ ਇੱਧਰ ਆ। ਐ ਨਹੀਂ ਚੱਲਦੇ ਆ, ਐ ਨਹੀਂ ਚੱਲਣਾ। ਅੱਛਾ।
तू समझा? हाँ। नहीं, तू समझा नहीं।
ਵਾਲੀ ਆਜੋ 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 ਆਜੋ।
ਨਾ ਜੀ ਬਾਬਾ ਜੀ, ਲੈਣੇ ਚੌਲ ਹੈਂ? ਹਾਏ ਓਏ, ਕੋਈ ਤੇਰੇ ਭਾਬੀ ਨਹੀਂ ਹੈਗੀ ਨਹੀਂ, ਉਹਦੇ ਵਾਸਤੇ ਇੰਨੇ ਸੋਹਣੇ ਸੋਹਣੇ ਦੁਪੱਟੇ ਪਏ ਨੇ ਨਾ, ਉਹ ਲੈ ਕੇ ਜਾਂਦਾ। ਦੇਖੋ ਕਿੰਨੇ ਸੋਹਣੇ ਸੋਹਣੇ ਦੁਪੱਟੇ ਆਏ। ਆ ਮੰਦਰ ਆ ਗਿਆ। ਕੁੱਤਾ ਕਿਵੇਂ ਕਰੀ ਜਾਂਦਾ? ਹਾਂਜੀ, ਕਿੰਨੇ ਦੀ? 50 ਦੀ ਇੱਕ। ਉਹ ਇਹੋ ਜਿਹੀ ਤਾਂ ਹੈਗੀ ਆ ਨਾ, ਇਹ ਕਿਤੇ ਮੈਂ ਪੱਗ ਬੰਨਦਾ, ਪੱਗ ਵਾਲੇ ਦੇ ਇਹੋ ਜਿਹੀ ਵਧੀਆ ਕਦੀ ਲੱਗੇ। ਆ ਦੋ ਦੋ ਬੈਗ ਦੇਖ, ਚੱਕਣ ਦਾ ਸਟਾਈਲ ਇਹਦਾ। ਦੁਪੱਟੇ 100 ਰੁਪਏ ਦਾ ਦੁਪੱਟਾ, 100 ਦਾ, 100 ਦਾ, 100 ਦਾ। ਮੈਂ ਤਾਂ ਇਹ ਸੀਗਾ ਵੀ ਵਹਾਂ ਮਹਿੰਗੀ ਹੋਊ ਮਾਰਕੀਟ, ਮਾਰਕੀਟ ਦਾ ਵਾਲੀ ਜਮਾ ਸਸਤੀ ਆ। ਤੇ ਉਹ ਇੱਥੇ ਪਹਿਲਾਂ ਸਾਬੇ ਹੁੰਦਾ ਸੀਗਾ, ਸਾਬੇ ਚੱਕਤਾ ਤੇ ਇੱਕ ਆ ਗਿਆ। 100-100 ਦੀਆਂ ਟੀ-ਸ਼ਰਟਾਂ, ਲੜੂ ਟੀ-ਸ਼ਰਟਾਂ ਨੇ ਇਹ ਤਾਂ। ਉਹ ਆ ਗਈ ਮੂਰਤੀ। ਤੇ ਇੱਧਰ ਆ ਗਿਆ ਜਲਿਆਂ ਵਾਲਾ ਬਾਗ, ਆ ਗਿਆ ਜਲਿਆਂ ਵਾਲਾ ਬਾਗ। ਸੌਰੀ ਗਾਇਸ, ਇੱਧਰ ਜਾਇਆ ਨਹੀਂ ਗਿਆ ਕਿਉਂਕਿ ਟਾਈਮ ਹੀ ਨਹੀਂ ਹੈ ਸੀ। ਉਹ ਦੇਖੋ ਜਲਿਆਂ ਵਾਲਾ ਬਾਗ ਆ ਇਹ। ਮੈਕਡੋਨਲਡਸ ਆ ਗਿਆ, ਮੈਕਡੋਨਲਡਸ। ਆ ਹੈਲੀਕਾਪਟਰ, ਵੀਜ਼ਾ ਲਾ ਕੇ ਦੋਗੇ ਨਾਲ? ਨਾਲ ਵੀਜ਼ਾ ਲਾ ਕੇ ਦੋਗੇ? ਦੁਬਈ ਦਾ ਵੀਜ਼ਾ ਲੈ ਕੇ ਦੋਗੇ ਜਹਾਜ਼ ਤੇ? ਕਿੰਨੇ ਦਾ ਇਹ? 120। ਹਾਂ ਜੀ, 20 ਰੁਪਏ ਵਾਲੀ ਚੀਜ਼ ਆ, ਕਹਿੰਦਾ 120। ਐਵੇਂ ਅਸੀਂ ਊਈਂ ਤੁਰੇ ਫਿਰਦੇ ਆ, ਅਸੀਂ ਕਿਹੜਾ ਇਸ ਦੁਨੀਆ 'ਚ ਨਹੀਂ ਰਹਿੰਦੇ ਹੈਗੇ।
ਉਹ ਦੇਖੋ ਬੱਸਾਂ ਆਉਂਦੀ ਆ ਲੰਡਨ ਵਾਲੀ ਫੀਲ। ਐਡਾ ਕਮਾ ਦੇਖ, ਲਿਫਾਫੇ ਦੀ ਚਾਹ ਪੈਂਦੀ।
ਇਹਦੀ ਤੇ ਸਾਰਿਆਂ ਨੂੰ ਲੱਗੇ ਵਰਤਾ ਦੀ।
ਤਲੀਆ ਦਾ ਬਾਲੇ ਗੱਬਣੇ ਲਿਫਾਫੇ ਦੀ ਚਾਹ ਪਾਈ ਜਾਂਦਾ। ਉਹ ਦੇਖੋ ਮਹਾਰਾਜਾ ਰਣਜੀਤ ਸਿੰਘ ਜੀ ਸ਼ਾਰਟ। ਬੱਸ ਖੜੀ ਆ, ਖੜ ਜਾ, ਪਹਿਲਾਂ ਚਾਹ ਤਾਂ ਪੀ ਲੈਣ ਦੇ। ਕੀ ਬੱਸ 'ਚ ਉਹ ਡੁੱਲ ਜੂ। ਪੀ ਪੀ ਕੇ ਦੇਖੋ, ਚਾਹ ਬਾਹਲੀ ਘੈਂਟ ਆ। ਉਹ ਵਗ ਗਿਆ, ਟੇਢਾ ਟੇਢਾ ਜਿਹਾ ਹੁੰਦਾ, ਇਹ ਵੀ ਚਾਹ ਪੀਊਗਾ ਹੁਣ। ਫੇਰ ਆ ਗਿਆ, ਚਾਹ ਨਹੀਂ ਲੈ ਕੇ ਆਇਆ। ਚਾਹ ਬਹੁਤ ਘੈਂਟ ਆ। I love it ਯਾਰ। ਖੜੀ ਹੈ। ਕੀ ਗੱਲ ਹੋ ਗਈ ਜੀ, ਇੱਥੇ ਖੜੇ ਹੋ? ਚੜੋ ਬੱਸ 'ਚ ਕਿ ਬਿਠਾਉਂਦੇ ਨਹੀਂ? ਬਿਠਾਉਂਦੇ ਨਹੀਂ? ਆ ਗਿਆ, ਆ ਗਿਆ, ਆ ਗਿਆ। ਹੈਗੀ ਆ ਸੀਟ? ਉਹ ਦੂਆ ਕਿੱਥੇ ਆ? ਉਹ ਬਹਿ ਗਿਆ। ਆ ਗਿਆ ਮੈਂ। ਚਲੋ ਜੀ, ਚੜੀਏ ਬੱਸ 'ਚ। ਆ ਬੱਸ ਤੁਰ ਪਈ ਆ। ਤੇ ਕਿਵੇਂ ਆੜੀ?
ਵਧੀਆ।
ਘੈਂਟ ਆ। ਕਿੱਥੋਂ ਆ?
ਜਾਖਲੋਂ।
ਜਾਖਲ, ਮਤਲਬ ਵੀ ਆਹੀ ਬੱਸ ਜਾਏਗਾ 9 ਵਜੇ ਵਾਲੀ, ਮੈਂ ਵੀ ਉਹੀ ਜਾਣੀ ਆ। ਕੱਲਾ ਆ? ਹਾਂ।
ਬਾਈ ਨਾਲ ਆਇਆ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ। ਕਿਵੇਂ ਲੱਗਿਆ?
ਵਧੀਆ ਲੱਗਿਆ ਆ ਕੇ।
ਕੱਲ ਆਇਆ ਜੀ? ਉਹ ਦੇਖ ਕਿੰਨੇ ਘੈਂਟ ਲੱਗਦਾ।
ਹਾਂਜੀ, ਕੱਲ ਆਏ ਸੀ।
ਬੱਸ ਪੂਰੀ ਭਰੀ ਹੋਈ ਆ, ਪਲਟਣ ਦੇ ਪੂਰੇ ਪੂਰੇ ਚਾਂਸ ਨੇ। ਤੇ ਚਲੋ ਜੀ, ਹੁਣ ਸਟੇਸ਼ਨ ਜਾ ਕੇ ਪਹੁੰਚ ਕੇ ਦਿਖਾਉਣੇ ਆ ਤੁਹਾਨੂੰ ਅੱਗੇ। ਸਟੇਸ਼ਨ ਪਹੁੰਚ ਕੇ ਦੇਖਦੇ ਆ ਅੱਗੇ ਕੀ ਕਰਨਾ। ਜੀ ਆਪਾਂ ਆ ਗਏ ਹਾਂ ਸਟੇਸ਼ਨ ਤੇ। ਆ ਲੈ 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 ਲੈ, ਚਲੋ ਚੜੋ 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 ਚੜੋ, ਉਹ ਚੜ ਜਾਓ। ਉਹ ਸਾਈਡ ਤੇ ਹੋ ਜਾ, ਮਗਰੋਂ ਤਾਂ ਲੰਘ ਜਾਣ ਦੋ।
ਉੱਤੇ ਪੈਰ ਧਰ ਲਓ ਬਸ, ਧਰ ਲੈ, ਧਰ ਲੈ, ਧਰ ਲੈ, ਧਰ ਲੈ, ਧਰ ਲੈ, ਧਰ ਲੈ, ਧਰ ਲੰਘ ਲੈ। ਔਖਾ ਹੀ ਹੈ। ਯਸ, ਦੇਖੋ ਬਹੁਤ ਗਰਮੀ ਆ। ਤੇ ਹੁਣ ਆਪਾਂ ਜਾਣਾ 5 ਨੰਬਰ ਪਲੇਟਫਾਰਮ ਤੇ, ਤੇ ਉੱਥੋਂ ਫੜਨੀ ਆ ਟ੍ਰੇਨ। ਦੇਖਦੇ ਜੇ ਪਹਿਲਾਂ ਖੜੀ ਹੋਈ ਫਿਰ ਆਪਾਂ ਫੋਨ ਚਾਰਜ ਕਰਦੇ ਹਾਂ। ਫੋਨ ਵੀ ਜਮਾਂ ਬੰਦ ਹੋਣ ਵਾਲਾ, ਮੈਨੂੰ ਐਂ ਵੀ ਬਲੌਗ ਵਿੱਚ ਵਿਚਾਲੇ ਹੀ ਰਹੂਗਾ। 6% ਬੈਟਰੀ ਆ ਫੋਨ ਦੀ। ਚਲੋ ਹੁਣ ਆਪਾਂ ਅੱਗੇ ਚੱਲੀਏ 5 ਨੰਬਰ ਪਲੇਟਫਾਰਮ ਤੇ। 5 5 5, ਗੋ, let's go. 5 number, ਇਹ 2 3 4 5 ਇੱਧਰ। ਇਹ ਰਿਹਾ 4 5 ਨੰਬਰ ਪਲੇਟਫਾਰਮ। 5 ਇੱਧਰ ਹੋਊ ਜਾਂ ਉੱਧਰ ਹੋਊਗਾ। ਲਓ ਜੀ ਉਤਰੋ, ਲਓ ਬਾਬੇ ਸਾਈਡ ਤੇ ਹੋ। ਲਿਫਟ 'ਚ ਜਾਣਾ, ਚੱਲ ਲਿਫਟ 'ਚ ਚੱਲਦੇ ਆ। ਚਲੋ ਚੜਿਆ ਨਹੀਂ ਗਿਆ ਉਦੋਂ ਤਾਂ ਮਸੀਂ ਹਿੰਮਤ ਨਾਲ ਚੜ ਗਈ, ਇੱਧਰੋਂ ਨਹੀਂ ਚੜਿਆ ਗਿਆ।
ਖੁੱਲ ਗਿਆ, ਖੁੱਲ ਗਿਆ।
ਖੜ ਜਾ, ਖੜ ਜਾ, ਹੌਲੀ। ਕਿੰਨੇ ਗਰਾਊਂਡ ਜ਼ੀਰੋ। ਕਿਵੇਂ ਗੰਦ ਪਾਇਆ ਦੇਖੀ, ਬਿਮਲ ਪਾਉਣ
ਤੈਨੂੰ ਤਾਂ ਨਹੀਂ ਆਈ ਵਧੀਆ ਹਨਾ।
ਨਾ ਉਹਦੇ ਨਾਲ
ਮਸਾਲਾ।
ਆਈ ਚੀਜ਼ ਕੀ ਪਾਉਂਦੀ ਪੈ ਗਈ ਦਿਮਾਗ ਇਹ ਚੜਾ ਹੋਊਗਾ ਨਾ।
ਨਹੀਂ ਹੈ ਨਾ।
ਬਸ ਕਰ, ਹੁਣ ਫੇਰ ਚੜਾ ਦਿਮਾਗ। ਖੜ ਗਈ, ਖੜ ਗਈ, ਲੋਡ ਹੋ ਗਿਆ ਇੱਕਦਮ ਥੱਲੇ ਡਿੱਗੀ,
ਲੈ
ਇਹ ਤਾਂ ਮਾੜੀ
ਫਿਰ ਸਪੀਡ ਹੌਲੀ ਹੋ ਗਈ।
ਉਹ ਯਾਰ ਚੰਡੋਲ 'ਚ ਬੈਠੇ।
ਬੋਲਦੇ ਬੈਠੇ।
ਹਾਂ ਲਓ ਲਓ, ਉਹ ਬੰਦੇ ਬਾਹਰ ਟ੍ਰੇਨ ਖੜੀ ਆ।
ਚਲੋ ਬਾਈ।
ਓਏ ਉਹ ਕਿੱਡੀ ਟ੍ਰੇਨ ਆ ਇਹ, ਇਹ ਤੇ ਜਾਂਦੇ ਆ। ਧੱਕੇ ਨਾਲ ਮੈਂ ਹੀ ਹੱਕ ਲੜਾ ਇਹਨੂੰ ਕੱਲਾ ਲੈ ਜੂ, ਐਡੀ ਵੀ ਗੱਲ ਨਹੀਂ। ਫਿਰ ਸਾਲੇ ਬਿਜਲੀ ਬੰਦ ਕਰਕੇ ਰੋਕਣਗੇ ਇਹਨੂੰ। ਤੇ ਉਹ ਫੌਜੀ ਸਾਹਿਬ ਖੜੇ। 5 ਨੰਬਰ ਪਲੇਟਫਾਰਮ, ਹਲੇ ਟ੍ਰੇਨ ਆਈ ਨਹੀਂ ਹੈਗੀ। ਲਓ ਜੀ ਟ੍ਰੇਨ ਆ ਚੁੱਕੀ ਆ। ਧੋ ਧਾ ਵੀ ਲਿਆ ਕਰੋ ਇਹਨਾਂ ਨੂੰ, ਕਦੇ ਗੰਦੇ ਪਏ ਨੇ। ਲੈ ਕਿਵੇਂ ਖੜਾ ਡੀਸੀ ਆ।
ਪਹਿਲੀ ਕਿਵੇਂ ਚੜ੍ਹ ਗਏ? ਉਹ ਕਿੱਥੇ ਆ ਡੱਬੇ?
महिलाओं के लिए आ गया।
ਆਹੀ ਆ। ਇਹ ਜੇ ਚੱਲ। ਇਹਦੇ ਓਏ, ਇਹਦੇ ਚ ਕਿਹਾ ਓਏ। ਲਓ ਜੀ, ਆ ਖੋਲ ਕੇ ਦੇਖੀ। ਓਏ ਆ ਜਾਓ, ਆ ਜਾਓ, ਆ ਜਾਓ। ਉਹ ਕਿੱਟ ਜਿਹੜੀ ਇੱਕ ਹੋਰ ਸੀ ਕਿੱਟ ਬੋਡੇ ਚ ਵਾਲੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਓਏ ਰੋਕ ਲਾ, ਇੱਥੇ ਚੜ੍ਹਨਾ ਹੈ। ਲਓ ਜੀ, ਆ ਗਏ ਪਟਰੇ 'ਚ। ਓਏ ਕਿੱਧਰ ਜੇ ਵਗ ਗਿਆ? ਕਿਉਂ?
ਇਹ ਜਨਰਲ ਹੀ ਹੈ ਡੱਬਾ ਹਨਾ?
ਹਾਂਜੀ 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 ਹਾਂਜੀ, ਇੱਥੇ ਬੈਠੀ ਹੈ।
ਇਹ ਬਚਾ ਲਿਆ।
ਲਓ।
ਹੋਰੇ ਬੈਠਾਂਗੇ। ਇੱਥੇ ਵੀ ਸੀਟ ਤੋਂ ਕਮਾਈ ਜਾਂਦਾ।
ਲਓ ਜੀ, welcome back to Ludhiana. ਆ ਗਏ ਫਿਰ ਭਈਆਂ ਦੇ ਸ਼ਹਿਰ, ਫਿਰ ਉੱਥੇ ਉਹੀ ਗੰਦ ਮੰਦ। ਭਈਏ ਭਈਆ, ਪੰਜਾਬੀ ਘੱਟ, 2% ਪੰਜਾਬੀ ਤੇ ਬਾਕੀ 98% ਭਈਏ। ਤੇ ਇੱਥੇ ਬਹੁਤਾ ਵਲੌਗ ਬਣਾਉਣ ਨੂੰ ਜੀ ਨਹੀਂ ਕਰਦਾ, ਹੋਰ ਕੁਝ ਪਰਸਨਲ। ਚਲੋ ਮਿਲਦੇ ਆ ਅੱਗੇ, ਚੱਲਦੇ ਆ ਅੱਗੇ ਆਪਾਂ ਫਿਰ। ਕਿਉਂ ਵੀ ਸੁੰਨ ਹੋਇਆ ਬੈਠਾ, ਕੀ ਦੇਖ ਲੈਣੇ ਆ ਯਾਰ। ਚਲੋ ਚੱਲਦੇ ਆ ਫਿਰ ਆਪਾਂ ਅੱਗੇ ਸਿੱਧਾ। ਹੁਣ ਆਪਾਂ ਤਾਂ ਧੂਰੀ ਉਤਰ ਕੇ ਮਿਲਾਂਗੇ, ਠੀਕ ਹੈ। ਸਟੋਰੀਆਂ ਬਾਰੇ ਇੰਸਟਾ ਤੇ ਫੋਟੋਆਂ ਖਿੱਚ ਖਿੱਚ ਕੇ ਹੁਣ ਪਤਾ ਲੱਗਿਆ।
ਗੁਲਾਬੀ ਅੱਖ, ਗੁਲਾਬੀ ਅੱਖ।
Instagram ਤੇ ਫੇਸਬੁੱਕ ਤੇ ਪਾ ਦੇ।
ਕੀ ਆ ਗਿਆ?
ਫਲੋਰ ਜੰਕਸ਼ਨ।
ਤੇਰੀ ਸਹੇਲੀ ਦਾ ਸ਼ਹਿਰ ਆ ਗਿਆ, ਤੇਰੀ ਦਾ,
ਮੇਰੀ ਤੇ ਜਾ।
ਤੇਰੀ ਸਹੇਲੀ ਦਾ। ਓ ਲੈ, ਤੂੰ ਤਾਂ ਕਹਿੰਦਾ ਸੀ ਰੁਕਦੀ ਨਹੀਂ ਓਏ,
ਰੁਕਦੀ ਨਹੀਂ ਇਹ।
ਪਰ ਇੱਥੇ ਕਿਵੇਂ ਰੁਕ ਗਈ?
ਕ੍ਰਾਸ ਤੇ।
ਲਾ ਐਂ ਤਾਂ ਫਿਰ ਧੁਰ ਤੱਕ ਕ੍ਰਾਸ ਪੈਂਦੀ ਹੀ ਜਾਊ।
ਉਹ ਕੀ ਕਹਿਣਾ
ਆਹ ਤਾਂ ਗਲਤ ਗੱਲਾਂ ਨੇ ਭੈਣ ਚੋ, ਇਹ ਤਾਂ ਚੀਟਿੰਗ ਆ ਯਾਰ,
ਜ਼ਿਆਦਾ ਲੀਹ ਬਦਲਦੀ ਹੋਊਗੀ, ਲੀਹ ਬਦਲਦੀ ਹੋਊ।
ਚੀਟਿੰਗ ਆ।
ਜੇ ਅੱਧੇ ਸਟੇਸ਼ਨ ਚ ਵਾ ਕੇ ਮਤਲਬ ਰੁਕਦੀ ਨਹੀਂ, ਜੇ ਉਰੀ ਖੜ ਗਈ ਫਿਰ ਰੁਕੂਗੀ।
ਰੁਕੋ ਤੂੰ, ਉਹਨੇ ਪਾਣੀ ਲਿਆਓ ਫੜ ਕੇ, ਪਾਣੀ ਲੈ ਕੇ ਆ।
ਜੇ ਰੁਕ ਗਈ ਫਿਰ ਉੱਤਰ ਕੇ ਫੜ ਲਾਂਗੇ। ਉਹ ਉੱਤਰ ਕੇ ਫੜ ਲਾਂਗੇ, ਇੱਧਰ ਭੀੜ ਵਾਲੀ ਆ ਯਾਰ।
ਭੀੜ ਨੂੰ ਕਿਹੜਾ
ਐਂ ਕਰਦਾ, ਉੱਤਰ ਕੇ ਭੱਜ ਕੇ ਮੂਹਰੇ ਆ ਜਾਣਾ, ਫਿਰ ਭੱਜ ਕੇ ਪਿੱਛੇ ਨੂੰ ਆ ਜਾਣਾ।
ਇਹਦਾ ਮਤਲਬ ਰੁਕਣੀ ਚਾਹੀਦੀ ਹੈ ਨਾ।
ਰੁਕੂਗੀ ਨਹੀਂ ਲੱਗੀ, ਰੁਕੂਗੀ।
ਰੁਕੋ, ਰੁਕ ਗਈ। ਚਲ ਉੱਤਰ ਉੱਤਰ ਉੱਤਰ, ਤੂੰ ਨਾ ਤਿਲਕ ਜੀ ਓਏ ਇੱਥੋਂ। ਆਹਾ ਆਹਾ ਆਹਾ, ਇਹ ਕਿਵੇਂ ਆ? ਉਹ ਲੈ ਚੜ ਹੁਣ। ਮੰਮਾ ਮੰਮਾ ਮੰਮੀ।
ਪੀਲਾ ਹੁਣ
ਲਓ ਜੀ, ਕਿਹੜਾ ਦਰਿਆ ਹੈਗਾ ਓਏ?
ਸਤਲੁਜ
ਜੀ ਕੇ ਪੁੱਛਦਾ ਤੈਨੂੰ। ਸਤਲੁਜ ਪਾਣੀ ਆ ਓਏ ਇਹ ਚ। ਕਿਹੜਾ ਕਹਿੰਦਾ ਦਰਿਆ ਸੁੱਕ ਗਿਆ, ਇੰਨਾ ਦਾ ਪਾਣੀ ਆ। ਜੇ ਛਾਲ ਮਾਰੀ ਡੁੱਬ ਕੇ ਡੁੱਬ ਜਾਂਗੇ ਹਨਾ?
ਨਾ,
ਡੁੱਬਣਾ ਨਹੀਂ, ਐਡਾ ਕੱਦ ਆ ਤੇਰਾ।
ਇਹ ਤਾਂ ਮਿੱਟੀ ਆ।
ਆ ਡੂੰਘਾ ਬਹੁਤ ਆ, ਤੈਨੂੰ ਹੀ ਲੱਗਦਾ। ਇਹ ਕਿਹੜਾ ਸੂਆ ਗਾ ਵੀ ਬਚ ਜਾਏਗਾ ਤੂੰ।
ਸੂਆ ਡੂੰਘਾ ਹੁੰਦਾ ਗਾ। ਇਹਦਾ ਰੇਤਾ ਹੁੰਦਾ, ਡੂੰਘਾ ਨਹੀਂ ਹੁੰਦਾ।
ਸੂਰਜ ਕਿੱਥੇ ਹੈ? ਅੱਜ ਸੂਰਜ ਨਹੀਂ ਦੇਖਿਆ।
ਉਹ ਇੱਧਰ ਸਰ।
ਲਓ ਜੀ, ਆਪਾਂ ਪਹੁੰਚ ਗਏ ਧੂਰੀ। ਹੁਣ ਧੂਰੀ ਪਹੁੰਚ ਗਏ ਆ ਤੇ ਸਫ਼ਰ ਬਹੁਤ ਵਧੀਆ ਰਿਹਾ, ਪਤਾ ਹੀ ਨਹੀਂ ਲੱਗਿਆ ਕਦੋਂ ਧੂਰੀ ਪਹੁੰਚ ਗਏ। ਸਹੀ ਸੀ ਸਾਰਾ ਕੁਝ। ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ, ਬਾਜ਼ਾਰ 'ਚ ਜਾ ਕੇ ਆਉਣਾ, ਮਾੜਾ ਮੋਟਾ ਕੰਮ ਕੁੰਮ ਜਿਹਾ ਕਰਕੇ ਆਉਣਾ ਤੇ ਫਿਰ ਚੱਲਦੇ ਆ। ਮੈਂ ਤਾਂ ਅੱਜ ਦੇਖਿਆ ਗਾ, ਇਹ ਤਾਂ ਧੂਰੀ ਦਾ ਰੇਲਵੇ ਸਟੇਸ਼ਨ ਬਣ ਹੀ ਬਹੁਤ ਵੱਡਾ ਰਿਹਾ। ਘੈਂਟ ਗੱਲਬਾਤ ਬਣ ਰਹੀ ਆ। ਉਹ ਇੰਡੀਆ ਦਾ ਝੰਡਾ। ਹਾਂਜੀ, ਫਿਰ ਕਿੱਦਾਂ ਲੱਗਿਆ ਤੁਹਾਨੂੰ ਸਾਰਿਆਂ ਨੂੰ ਇਹ ਮੇਰਾ ਬਲੌਗ? ਇਸ ਬਲੌਗ ਦੇ ਵਿੱਚ ਤੁਹਾਨੂੰ ਦਿਖਾਇਆ ਅਸੀਂ TRAIN ਦੇ ਵਿੱਚ ਅਸੀਂ ਧੂਰੀ ਤੋਂ ਕਿੱਦਾਂ ਹੈ ਨਾ ਅੰਮ੍ਰਿਤਸਰ ਤੱਕ ਗਏ ਅਤੇ ਹੋਰ ਮਤਲਬ ਅੰਮ੍ਰਿਤਸਰ ਸਾਹਿਬ ਦੇ ਹੋਰ ਬਲੌਗ ਲੈ ਕੇ ਆ ਰਿਹਾ ਹੈਗਾ, ਠੀਕ ਹੈ। ਤੁਹਾਨੂੰ ਉਹ ਦੇਖਣ ਲਈ ਮਤਲਬ ਵੀ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਪ੍ਰੈਸ ਦਾ ਬੈਲ ਆਈਕਨ, ਤਾਂ ਕਿ ਜੋ ਮੇਰੇ ਨਵੇਂ ਬਲੌਗ ਨੇ, ਜੋ ਮੈਂ ਅੰਮ੍ਰਿਤਸਰ ਸਾਹਿਬ ਦੇ ਹੋਰ ਮਤਲਬ ਵੀ ਬਲੌਗ ਬਣਾਇਆ ਹੈ ਨਾ, ਉਹ ਜੋ ਸਭ ਤੋਂ ਪਹਿਲਾਂ ਤੁਹਾਡੇ ਲਵੇ ਪਹੁੰਚ ਸਕੇ ਉਹਨਾਂ ਨੂੰ ਨੋਟੀਫਿਕੇਸ਼ਨ। ਸੋ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ, ਤੇ ਤਦ ਤੱਕ ਲਈ tata, bye bye and take care. ਸਤਿ ਸ਼੍ਰੀ ਅਕਾਲ।